ਕਿ ਮੁਕਾਬਲਾ ਖਾਸ ਤੌਰ ਦੇ ਉੱਤੇ ਅਕਾਲੀ ਦਲ ਅਤੇ ਜੋ ਹੈ ਆਮ ਆਦਮੀ ਪਾਰਟੀ ਵਿਚਾਲੇ ਹੈ। ਤ੍ਰਿਕੋਣੀ ਜਿਹੜਾ ਮੁਕਾਬਲਾ ਹੈ ਨਾ, ਇਹ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਰਹੇਗਾ। ਕੰਚਨਪ੍ਰੀਤ ਕੌਰ ਇਸ ਵੇਲੇ ਅਕਾਲੀ ਦਲ ਦੀ ਸਚਿਨ ਤੇਂਦੁਲਕਰ ਦੇ ਤੌਰ ਦੇ ਉੱਤੇ ਕੰਮ ਕਰ ਰਹੀ ਹੈ, ਕਿਉਂਕਿ ਤੁਸੀਂ ਦੇਖੋ ਕਿ ਪੂਰੀ ਕੈਂਪੇਨ ਦੇ ਵਿੱਚ ਜਿਹੜੇ ਉਹਨਾਂ ਦੇ ਮਾਤਾ ਜੀ ਨੇ, ਸੁਖਵਿੰਦਰ ਕੌਰ ਜੀ ਨੇ, ਉਹਨਾਂ ਦਾ ਇੰਨੀ ਕੁ ਕੈਂਪੇਨ ਦੇ ਵਿੱਚ ਐਕਟਿਵਨੈਸ ਨਜ਼ਰ ਨਹੀਂ ਆਈ ਜਿੰਨੀ ਕਿ ਕੰਚਨਪ੍ਰੀਤ ਕੌਰ ਹਨਾ ਦੀ ਨਜ਼ਰ ਆਈ। ਔਰ congress ਅਤੇ ਭਾਜਪਾ ਜਿਹੜੇ ਆ ਚਾਰ ਪੰਜ ਨੰਬਰ ਦੀ ਲੜਾਈ ਲੜਦੇ ਨਜ਼ਰ ਆਉਣਗੇ, ਜੋ ਇਸ ਤਰ੍ਹਾਂ ਇਸ ਵੇਲੇ ਦਾ ਜੋ ਸੀਨ ਜੋ ਹੈ ਨਜ਼ਰ ਆ ਰਿਹਾ ਹੈ। ਪਰ ਹੁਣ ਆਮ ਆਦਮੀ ਪਾਰਟੀ ਵਾਸਤੇ ਚੈਲੰਜ ਇਹ ਹੈ ਕਿ ਕਿ ਉਹ ਕਿੰਨੀ ਕੁ ਲੀਡ ਦੇ ਨਾਲ ਇਲੈਕਸ਼ਨ ਜਿੱਤਦੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Great Punjab TV. ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਅਹਿਮ ਮੁੱਦੇ ਤੇ, ਜੋ ਕਿ ਕੱਲ੍ਹ ਚੋਣਾਂ ਦਾ ਜਿਹੜਾ ਕੀ ਹੈ ਉਹ ਰਿਜ਼ਲਟ ਆਉਣ ਵਾਲਾ ਹੈ। ਮੇਰੇ ਨਾਲ ਇਸ ਟਾਈਮ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਜੀ।
ਸਰ, ਕਿਵੇਂ ਦੇਖਦੇ ਹੋ ਕਿ ਜਿਹੜਾ ਕੱਲ੍ਹ ਚੋਣਾਂ ਦਾ ਰਿਜ਼ਲਟ ਹੈ, ਕਿਸ ਦਾ ਪਲੜਾ ਜਿਹੜਾ ਕਿ ਉਹ ਭਾਰੀ ਨਜ਼ਰ ਆ ਰਿਹਾ ਹੈ?
ਦੇਖੋ, ਮੁੱਖ ਤੌਰ ਦੇ ਉੱਤੇ ਅਗਰ ਗੱਲ ਕਰੀਏ ਤਾਂ ਮੁਕਾਬਲਾ ਜੋ ਹਾਲੇ ਤੱਕ ਸਾਹਮਣੇ ਆ ਰਹੀ ਪਿਕਚਰ, ਜੋ ਸਾਡੇ ਐਗਜ਼ਿਟ ਪੋਲ ਜਾਂ ਸਾਡੇ ਰਿਪੋਰਟਰਸ ਜਾਂ ਜੋ ਅਸੀਂ ਉਹਨੂੰ ਕਵਰ ਕਰਦੇ ਰਹੇ ਹਾਂ, ਗੱਲ ਸਾਹਮਣੇ ਆਈ ਹੈ ਕਿ ਮੁਕਾਬਲਾ ਖਾਸ ਤੌਰ ਦੇ ਉੱਤੇ ਅਕਾਲੀ ਦਲ ਅਤੇ ਜੋ ਹੈ ਆਮ ਆਦਮੀ ਪਾਰਟੀ ਵਿਚਾਲੇ ਹੈ। ਔਰ ਤੀਸਰਾ ਜਿਹੜਾ ਫੈਕਟਰ ਇਸ ਦੇ ਵਿੱਚ ਮੁੱਖ ਤੌਰ ਤੇ ਸਾਹਮਣੇ ਆਏਗਾ, ਉਹ ਆਏਗਾ ਜਿਹੜਾ ਆਜ਼ਾਦ ਜੋ ਵਾਰਸ ਪੰਜਾਬ ਦੇ ਜਥੇਬੰਦੀ ਹੈ, ਭਾਈ ਮਨਦੀਪ ਸਿੰਘ, ਜੋ ਕਿ ਚੋਣ ਲੜ ਰਹੇ ਨੇ। ਤਾਂ ਇਹ ਤ੍ਰਿਕੋਣੀ ਜਿਹੜਾ ਮੁਕਾਬਲਾ ਹੈ ਨਾ, ਇਹ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਰਹੇਗਾ। ਔਰ congress ਅਤੇ ਭਾਜਪਾ ਜਿਹੜੇ ਆ ਚਾਰ ਪੰਜ ਨੰਬਰ ਦੀ ਲੜਾਈ ਲੜਦੇ ਨਜ਼ਰ ਆਉਣਗੇ, ਜੋ ਇਸ ਤਰ੍ਹਾਂ ਇਸ ਵੇਲੇ ਦਾ ਜੋ ਸੀਨ ਜੋ ਹੈ ਨਜ਼ਰ ਆ ਰਿਹਾ ਹੈ। ਪਰ ਹੁਣ ਆਮ ਆਦਮੀ ਪਾਰਟੀ ਵਾਸਤੇ ਚੈਲੰਜ ਇਹ ਹੈ ਕਿ ਕਿ ਉਹ ਕਿੰਨੀ ਕੁ ਲੀਡ ਦੇ ਨਾਲ ਇਲੈਕਸ਼ਨ ਜਿੱਤਦੇ ਨੇ। ਦੇਖੋ, ਅਗਰ ਦੋ ਚਾਰ ਹਜ਼ਾਰ ਦੀ ਲੀਡ ਦੇ ਨਾਲ ਅਗਰ ਬਾਈ ਇਲੈਕਸ਼ਨ ਜਿੱਤੀ ਗਈ ਤਾਂ ਯਕੀਨਨ ਇਹ ਆਮ ਆਦਮੀ ਪਾਰਟੀ ਵਾਸਤੇ ਇੱਕ ਨਕਾਰਾਤਮਕ ਸੋਚ ਹੋਏਗੀ, ਇੱਕ ਬੈਡ ਰਿਜ਼ਲਟ ਹੋਏਗਾ। ਅਗਰ ਦਸ ਹਜ਼ਾਰ ਪਲੱਸ ਤੋਂ ਵੱਧ ਵੋਟਾਂ ਨਾਲ ਆਮ ਆਦਮੀ ਪਾਰਟੀ ਬਾਈ ਇਲੈਕਸ਼ਨ ਜਿੱਤ ਜਾਂਦੀ ਹੈ ਤਾਂ ਯਕੀਨਨ ਇਹ ਆਮ ਆਦਮੀ ਪਾਰਟੀ ਦੀ ਜਿੱਤ ਹੋਏਗੀ ਔਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਹੀ ਬੁਲੰਦ ਹੌਸਲੇ ਦੇ ਨਾਲ ਚੋਣ ਮੈਦਾਨ 'ਚ ਉਤਰੇਗੀ। ਦੇਖੋ, ਰਿਜ਼ਲਟ ਬਾਅਦ ਦੇ ਵਿੱਚ ਕੀ ਹੋਣਾ, ਸਤਾਈ ਇੱਕ ਸਾਲ ਜਦੋਂ ਚੋਣਾਂ ਤੋਂ ਪਹਿਲੇ ਜਿਹੜੀ ਹਵਾ ਹੁੰਦੀ ਨਾ, ਉਸ ਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਕੰਨ ਹੁੰਦੇ ਨੇ, ਉਹ ਬਦਲ ਸਕਦੇ ਨੇ। ਸੋ ਇਸ ਕਰਕੇ ਅਗਰ ਗੱਲ ਕਰੀਏ ਕਿ ਕੱਲ੍ਹ ਦਾ ਜਿਹੜਾ ਮੁਕਾਬਲਾ ਹੈ ਜਾਂ ਜੋ ਉਹਦੀ ਰਿਪੋਰਟ ਸਾਹਮਣੇ ਆ ਰਹੀਆਂ ਨੇ, ਇਸ ਤਰ੍ਹਾਂ ਦੀਆਂ ਹੋਣਗੀਆਂ ਕਿ ਦੋਵੇਂ ਪਾਰਟੀਆਂ ਆਪਸ ਦੇ ਵਿੱਚ ਫਾਈਟ ਕਰਦੀਆਂ ਨਜ਼ਰ ਆਉਣਗੀਆਂ ਔਰ ਵਿਚਕਾਰ ਇੱਕ ਜਮਹੂਰੀਆ ਰਹੇਗਾ ਜਿਹੜਾ ਤਿੰਨ ਨੰਬਰ ਹੋਏਗਾ ਤੇ ਚਾਰ ਪੰਜ ਨੰਬਰ ਦੀ ਲੜਾਈ ਭਾਜਪਾ ਅਤੇ congress ਦੇ ਵਿਚਾਲੇ ਹੁੰਦੀ ਨਜ਼ਰ ਆਏਗੀ।
ਸਰ, ਜੇਕਰ ਮੈਂ ਗੱਲ ਕਰਾਂ ਅਕਾਲੀ ਦਲ ਦੀ ਤੇ ਉਹਦੇ ਵਿੱਚ ਕੰਚਨਪ੍ਰੀਤ ਕੌਰ ਦਾ ਬਹੁਤ ਅਹਿਮ ਰੋਲ ਹੈ। ਉਹ ਇਕੱਲੇ ਹੀ ਖੁਦ ਹੀ ਸਭ ਕੁਝ ਕਰ ਰਹੇ, ਉਹਨਾਂ ਦਾ ਮੰਨਣਾ ਹੈ। ਤੁਹਾਡਾ ਉਸ ਬਾਰੇ ਕੀ ਕਹਿਣਾ?
ਦੇਖੋ, ਕੰਚਨਪ੍ਰੀਤ ਕੌਰ ਇੱਕ ਜਿੱਦਾਂ ਕ੍ਰਿਕਟ ਦੇ ਮੈਚ ਅਸੀਂ ਪੁਰਾਣੇ ਸਮੇਂ 'ਚ ਕਹਿੰਦੇ ਸੀ ਤੇਂਦੁਲਕਰ ਹੋ ਗਿਆ, ਰਿਕੀ ਪੌਂਟਿੰਗ ਹੋ ਗਿਆ, ਇਸ ਤਰ੍ਹਾਂ ਦੇ ਸਿੰਗਲ ਹੈਂਡਡਲੀ ਜਿਹੜੇ ਨੇ ਮੈਚ ਖੇਡਦੇ ਨਜ਼ਰ ਆਉਂਦੇ ਨੇ।
ਕੰਚਨਪ੍ਰੀਤ ਕੌਰ ਇਸ ਵੇਲੇ ਅਕਾਲੀ ਦਲ ਦੀ ਸਚਿਨ ਤੇਂਦੁਲਕਰ ਦੇ ਤੌਰ ਦੇ ਉੱਤੇ ਕੰਮ ਕਰ ਰਹੀ ਹੈ, ਕਿਉਂਕਿ ਤੁਸੀਂ ਦੇਖੋ ਕਿ ਪੂਰੀ ਕੈਂਪੇਨ ਦੇ ਵਿੱਚ ਜਿਹੜੇ ਉਹਨਾਂ ਦੇ ਮਾਤਾ ਜੀ ਨੇ, ਸੁਖਵਿੰਦਰ ਕੌਰ ਜੀ ਨੇ, ਉਹਨਾਂ ਦਾ ਇੰਨੀ ਕੁ ਕੈਂਪੇਨ ਦੇ ਵਿੱਚ ਐਕਟਿਵਨੈਸ ਨਜ਼ਰ ਨਹੀਂ ਆਈ ਜਿੰਨੀ ਕਿ ਕੰਚਨਪ੍ਰੀਤ ਕੌਰ ਹਨਾ ਦੀ ਨਜ਼ਰ ਆਈ। ਕੰਚਨਪ੍ਰੀਤ ਕੌਰ ਇੱਕ ਨਵਾਂ ਚਿਹਰਾ ਸੀ, ਯੰਗ ਚਿਹਰਾ ਸੀ ਔਰ ਉਹਨਾਂ ਨੇ ਬਾਖੂਬੀ ਹਰ ਸਵਾਲ ਦਾ ਜਵਾਬ ਦਿੱਤਾ, ਕਿਸੇ ਜਵਾਬ ਤੋਂ ਭੱਜਦੇ ਨਜ਼ਰ ਨਹੀਂ ਆਏ। ਨਹੀਂ ਤੇ ਅਕਸਰ ਕੀ ਹੁੰਦਾ ਇਹੋ ਜਿਹੇ ਮੌਕੇ ਦੇ ਉੱਤੇ, ਜੋ ਕਿ ਉਹਨਾਂ ਦੇ ਬਹੁਤ ਸਾਰੇ ਇਲਜ਼ਾਮ ਜਿਹੜੇ ਸੀ ਗੈਂਗਸਟਰਵਾਦ ਦੇ ਲੱਗਦੇ ਰਹੇ, ਲੇਕਿਨ ਉਹਨਾਂ ਦਾ ਉਹਨਾਂ ਨੇ ਬਾਖੂਬੀ ਜਵਾਬ ਦਿੱਤਾ। ਔਰ ਤੁਸੀਂ ਦੇਖੋ, end of the day targeting ਜਿਹੜੀ ਸੀ, ਔਰ ਅਗਰ ਪ੍ਰੈਕਟੀਕਲੀ ਅਗਰ ਗੱਲ ਕੀਤੀ ਜਾਵੇ ਤਾਂ ਕੰਚਨਪ੍ਰੀਤ ਕੌਰ ਨੂੰ ਟਾਰਗੇਟ ਕੀਤਾ ਗਿਆ। ਕੰਚਨਪ੍ਰੀਤ ਕੌਰ ਦੇ ਉੱਤੇ ਜੋ ਹੈ ਉਹ ਸਾਰਿਆਂ ਦੀ ਨਜ਼ਰਾਂ ਟਿਕੀਆਂ ਸੀ।
ਬਿਲਕੁਲ।
ਹਾਲਾਂਕਿ ਕੈਂਡੀਡੇਟ ਕੰਚਨਪ੍ਰੀਤ ਕੌਰ ਨਹੀਂ ਸੀ, ਕੈਂਡੀਡੇਟ ਸੁਖਵਿੰਦਰ ਕੌਰ ਸੀ।
ਬਿਲਕੁਲ।
ਮਤਲਬ ਇਸ ਕਰਕੇ ਅਕਾਲੀ ਦਲ ਨੂੰ ਟਾਰਗੇਟ ਕੀਤਾ ਗਿਆ, ਪਰ ਕੰਚਨਪ੍ਰੀਤ ਕੌਰ ਦਾ ਰੋਲ ਇੱਕ ਬਹੁਤ ਉੱਭਰ ਕੇ ਸਾਹਮਣੇ ਆਇਆ ਹੈ।
ਹੂੰ
ਔਰ ਅਗਰ ਇਸ ਵਾਰ ਜੇ ਉਹ ਅਸਫਲ ਰਹਿੰਦੇ ਨੇ ਤਾਂ ਕੋਈ ਵੱਡੀ ਗੱਲ ਨਹੀਂ, ਦੋ ਹਜ਼ਾਰ ਸਤਾਈ ਦੇ ਵਿੱਚ ਚਿਹਰਾ ਹੀ ਕੰਚਨਪ੍ਰੀਤ ਕੌਰ ਜਿਹੜੀ ਹੈ ਅਕਾਲੀ ਦਲ ਉਤਾਰੇ, ਕਿਉਂਕਿ ਸ਼ਹਿਰੀ ਖੇਤਰ ਤੇ ਪੇਂਡੂ ਖੇਤਰ ਦੇ ਵਿੱਚ ਉਹ ਕਾਫੀ ਫਿੱਟ ਬੈਠਦੇ ਨੇ ਔਰ ਉਹਨਾਂ ਦਾ ਬੋਲਣ ਦਾ ਜਿਹੜਾ ਤਰੀਕਾ ਸੀ ਜਾਂ ਉਹਨਾਂ ਦਾ ਇੰਟਰਵਿਊਜ਼ ਦੇਣ ਦਾ, ਕਿਉਂਕਿ ਉਹਨਾਂ ਨੇ ਕਦੀ ਕਿਸੇ ਨੂੰ ਨਾ ਨਹੀਂ ਕੀਤੀ। ਨਹੀਂ ਤੇ ਅਕਸਰ ਲੀਡਰ ਜਿਹੜਾ ਹੁੰਦਾ ਚੋਣ ਮੈਦਾਨ 'ਚ ਹੁੰਦਾ ਤਾਂ ਉਹ ਸਵਾਲਾਂ ਤੋਂ ਬਚਦਾ ਨਜ਼ਰ ਆਉਂਦਾ ਔਰ ਉਹ ਚੀਜ਼ ਜਿਹੜੀ ਹੈ ਕੰਚਨਪ੍ਰੀਤ ਕੌਰ 'ਚ ਨਜ਼ਰ ਆਈ। ਤਾਂ ਇਸ ਮਿਲਾ ਕੇ ਆਮ ਆਦਮੀ ਪਾਰਟੀ ਸੱਤਾ ਧਿਰ 'ਚ ਹੈ, ਉਹਨਾਂ ਦਾ ਐਡਵਾਂਟੇਜ ਹੈ ਕਿਉਂਕਿ ਉਹਨਾਂ ਕੋਲ ਮੈਨ ਪਾਵਰ ਜੋ ਹੈ ਬਹੁਤ ਹੈ, ਸਰਕਾਰ ਕੋਲੋਂ ਫਾਇਦੇ ਲੈਣ ਦੀ ਵੀ ਗੱਲ ਸੋਚੀ ਜਾਂਦੀ ਹੈ, ਸਾਰੀਆਂ ਚੀਜ਼ਾਂ ਹੁੰਦੀਆਂ, ਤਾਂ ਇਹ ਸਭ ਚੀਜ਼ਾਂ ਚੱਲਣਗੀਆਂ। ਲੇਕਿਨ ਕੰਚਨਪ੍ਰੀਤ ਕੌਰ ਅਨਡਾਊਟਲੀ ਇੱਕ ਬਹੁਤ ਵੱਡਾ ਚਿਹਰਾ ਬਣ ਕੇ ਸਾਹਮਣੇ ਆਏ ਨੇ। ਜੀ।
ਬਿਲਕੁਲ ਸਰ, ਹੁਣ ਤੇ ਆਪਾਂ ਇਹ ਕੱਲ੍ਹ ਹੀ ਦੇਖਾਂਗੇ ਕਿਹਦਾ ਪੱਲਾ ਜਿਹੜਾ ਜ਼ਿਆਦਾ ਭਾਰੀ ਹੈ।
ਹੂੰ ਪਰ congress ਜਿਹੜਾ ਨਾ ਇਸ ਵੇਲੇ ਇੱਕ ਹਾਸ਼ੀਏ ਤੇ ਆ ਗਿਆ। congress ਵਾਸਤੇ ਜਿਹਨੂੰ ਕਹਿੰਦੇ ਨਾ ਕਈ ਵਾਰ ਕਿਸੇ ਦਾ ਬੈਡ ਡੇ ਹੁੰਦਾ, congress ਵਾਸਤੇ ਬੈਡ ਇਲੈਕਸ਼ਨ ਰਹੇ ਨੇ, ਕਿਉਂਕਿ ਪਾਰਟੀ ਮੰਨੇ ਅੰਦਰਲੇ ਖਾਤੇ ਜ਼ਰੂਰ ਪਾਰਟੀ ਮੰਨਦੀ ਹੋਏਗੀ ਕਿ ਰਾਜਾ ਵੜਿੰਗ ਦੇ ਜਿਹੜੇ ਬਿਆਨ ਸੀ ਉਹ ਹਰਟ ਕੀਤੇ, ਉਹ ਹਰਟ ਕੀਤੇ, ਕਿਉਂਕਿ ਦੇਖੋ ਇਲੈਕਸ਼ਨਸ ਦੇ ਵਿੱਚ ਜ਼ੁਬਾਨ ਤੇ ਕੰਟਰੋਲ ਕਰਨਾ ਬਹੁਤ ਇੰਪੋਰਟੈਂਟ ਹੁੰਦਾ, ਕਿਉਂਕਿ ਅਦਰਵਾਈਜ਼ ਤੁਸੀਂ ਜਿੰਨਾ ਮਰਜ਼ੀ ਬੋਲ ਲਓ ਕੋਈ ਫਰਕ ਨਹੀਂ ਪੈਂਦਾ।
ਬਿਲਕੁਲ ਗਲਤ,
ਇਲੈਕਸ਼ਨ ਡੇਜ਼ ਦੇ ਵਿੱਚ ਹੁੰਦਾ ਕੀ ਹੈ ਕਿ ਜਿਹੜੀ ਵਿਰੋਧੀ ਪਾਰਟੀਆਂ ਹੁੰਦੀਆਂ ਤੁਹਾਡੇ ਇੱਕ ਇੱਕ ਐਕਸ਼ਨ ਨੂੰ ਦੇਖਦੀਆਂ, ਹਾਂ ਸਭ ਦੀਆਂ ਅੱਖਾਂ ਹੁੰਦੀਆਂ, ਐਕਸ਼ਨ ਨੂੰ ਦੇਖਿਆ ਜਾਂਦਾ, ਕਿਸੇ ਲਈ ਕੋਈ ਪੋਜ਼ੀਟਿਵ ਚੀਜ਼ ਨੂੰ ਵੀ ਗਲਤ ਤਰੀਕੇ ਨਾਲ ਪੇਸ਼ ਕਰ ਦਿੱਤਾ ਜਾਂਦਾ।
ਸਭ ਦੀਆਂ ਅੱਖਾਂ ਹੁੰਦੀਆਂ,
ਸੋ ਰਾਜਾ ਵੜਿੰਗ ਬੜੇ ਸੁਲਝੇ ਹੋਏ ਲੀਡਰ ਨੇ, ਪਰ ਜਿਹਨੂੰ ਕਹਿੰਦੇ ਨਾ ਕਿਸੇ ਵੇਲੇ ਕਿ ਗਲਤ ਟਰੈਕ 'ਤੇ ਬੰਦਾ ਪੈ ਜਾਵੇ ਤੇ ਇੱਕ ਵਾਰ ਗਲਤ ਹੁੰਦਾ ਹੁੰਦਾ ਬੰਦਾ ਚੱਲੀ ਜਾਂਦਾ। ਕਈ ਵਾਰ ਬੰਦੇ ਦਾ ਬੈਡ ਡੇ ਹੁੰਦਾ ਨਾ, ਉਹ ਬੰਦਾ ਕਹਿੰਦਾ ਯਾਰ ਮੇਰੀ ਪਹਿਲੀ ਚੀਜ਼ ਵੀ ਗਲਤ ਹੋ ਗਈ, ਦੂਸਰੀ ਵੀ ਗਲਤ ਹੋ ਗਈ।
ਗਲਤੀ ਹੁੰਦਾ ਹੈ। ਬਿਲਕੁਲ
ਸੋ ਰਾਜਾ ਵੜਿੰਗ ਜਿਹੜੇ ਨੇ ਉਹ ਇੱਕ ਤਰ੍ਹਾਂ ਦਾ ਜੋ ਉਹਨਾਂ ਦਾ ਐਕਸਪੀਰੀਅੰਸ ਹੀ ਕਾਊਂਟ ਨਹੀਂ ਕਰ ਸਕਿਆ। ਹਾਂ, ਪਰ ਕਾਂਗਰਸ ਲੜੀ ਬਹੁਤ ਅੱਛੇ ਤਰੀਕੇ ਦੇ ਨਾਲ ਆ। ਕਾਂਗਰਸ ਦੀ ਜਿਹੜੀ ਯੂਨਾਈਟ ਹੋਣ ਦੀ ਜਿਹੜੀ ਗੱਲ ਸੀ, ਉਹ ਨਜ਼ਰ ਆਈ, ਉਹਦੇ ਤੇ ਯੂਨਾਈਟ ਹੁੰਦੇ ਨਜ਼ਰ ਆਏ, ਪਰ ਰਿਜ਼ਲਟ ਜਿਹੜੇ ਨੇ ਕਾਂਗਰਸ ਦੇ ਖਿਲਾਫ ਜਾਣਗੇ। ਬੀਜੇਪੀ ਇੱਕ ਬਹੁਤ ਵੱਡਾ ਫੈਕਟਰ ਹੋਏਗਾ ਇਸ ਚੋਣਾਂ 'ਚ। ਇੱਕ ਹਜ਼ਾਰ ਵੋਟ ਲਿੱਤੀ ਸੀ ਉਹਨਾਂ ਨੇ, ਐਤਕੀ ਵੋਟ ਕਿੰਨੀ ਲੈ ਕੇ ਜਾਂਦੇ ਨੇ? ਅਗਰ ਬੀਜੇਪੀ ਸੱਤ ਹਜ਼ਾਰ ਦੇ ਆਸ-ਪਾਸ ਵੋਟ ਲੈ ਕੇ ਜਾਂਦੀ ਹੈ ਤਾਂ ਯਕੀਨਨ ਬੀਜੇਪੀ ਆਪਣੇ ਘਰ ਦੇ ਵਿੱਚ ਇੱਕ ਵਿਕਟੋਰੀਅਸ ਪਾਰਟੀ ਦੇ ਤੌਰ ਤੇ ਮੰਨੀ ਜਾਏਗੀ, ਕਿਉਂਕਿ ਉਹਨਾਂ ਦਾ ਵੋਟ ਬੈਂਕ ਵਧੇਗਾ। ਅਗਰ ਉਹਨਾਂ ਦਾ ਵੋਟ ਬੈਂਕ ਚਾਰ, ਪੰਜ, ਛੇ, ਸੱਤ, ਅੱਠ ਗੁਣਾ ਵੱਧ ਜਾਂਦਾ ਹੈ ਤਾਂ ਯਕੀਨਨ ਭਾਜਪਾ ਵਾਸਤੇ ਬਹੁਤ ਵਧੀਆ ਸਾਈਨ ਹੋਏਗਾ ਕਿ ਇੱਕ ਪਾਸੇ ਪੰਥਕ ਹਲਕੇ ਦੀ ਗੱਲ ਕਰ ਰਹੇ ਹਾਂ ਤਾਂ ਇੱਕ ਪਾਸੇ ਭਾਜਪਾ ਨੂੰ ਇੰਨੀ ਵੋਟ ਪੈ ਰਹੀ ਹੈ। ਸੋ ਨਜ਼ਰਾਂ ਭਾਜਪਾ ਤੇ ਰਹਿਣਗੀਆਂ। ਭਾਜਪਾ ਜਿੱਤ ਦੇ ਨੇੜੇ ਨਹੀਂ ਹੈ, ਪਰ ਭਾਜਪਾ ਦਾ ਵੋਟ ਕਿੰਨਾ ਜਾਂਦਾ ਹੈ, ਇਹ ਬਹੁਤ ਇੰਪੋਰਟੈਂਟ ਰਹੇਗਾ। ਔਰ ਅਸੀਂ ਕੱਲ੍ਹ ਇਹਦੇ ਤੇ ਫਿਰ ਦੁਬਾਰਾ ਚਰਚਾ ਕਰਾਂਗੇ, ਕਿਉਂਕਿ ਕੱਲ੍ਹ ਨਤੀਜਾ ਆਏਗਾ, ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ ਚਰਚਾ ਕਰਾਂਗੇ। ਕੁੱਲ ਮਿਲਾ ਕੇ ਸਿਨੈਰੀਓ ਜਿਹੜਾ ਇਸ ਤਰੀਕੇ ਦਾ ਬਣਦਾ ਨਜ਼ਰ ਆ ਰਿਹਾ। ਬਾਕੀ ਵੋਟਰਾਂ ਦੀ ਰਾਏ ਹੈ, ਵੋਟ ਉਹਨਾਂ ਨੇ ਪਾਈ ਹੈ। ਅਸੀਂ ਇੱਕ ਅਸੈਸਮੈਂਟ ਜਿਹੜੀ ਹੈ, ਇੱਕ ਜੋ ਸਾਨੂੰ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਚੋਣ ਲੜੀ ਗਈ ਹੈ, ਕਿ ਪਾਰਟੀ ਦਾ individual character of of a candidate ਕਿੰਨਾ ਕਾਊਂਟ ਕਰਦਾ, ਉਹ ਸਾਰੀਆਂ ਚੀਜ਼ਾਂ ਹੁੰਦੀਆਂ। ਤਾਂ ਯਕੀਨਨ ਜੋ ਵੀ ਨਤੀਜੇ ਆਉਣਗੇ ਸਿਰ ਮੱਥੇ ਤੇ, ਪਰ ਤਰਨ ਤਾਰਨ ਦੀ ਜਨਤਾ ਨੇ ਬਹੁਤ ਸੂਝ-ਬੂਝ ਤਰੀਕੇ ਦੇ ਨਾਲ VOTING ਕੀਤੀ ਹੈ ਜੀ।
ਆਪਾਂ ਤਾਂ ਬਿਲਕੁਲ ਇੱਕ ਨਜ਼ਰੀਆ ਹੀ ਲਗਾ ਸਕਦੇ ਹਾਂ, ਫੈਸਲਾ ਤੁਹਾਡੇ ਹੱਥ 'ਚ ਹੈ। ਦੇਖੋ ਕੱਲ੍ਹ ਕੀ ਹੁੰਦਾ ਹੈ। ਇਸ ਦੇ ਨਾਲ ਆਪਣੇ ਕਮੈਂਟ ਬਾਕਸ ਵਿੱਚ ਮੈਨੂੰ ਰਾਏ ਜ਼ਰੂਰ ਦੇਣਾ।